ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼ਹਿਰ ਵਿੱਚ ਭਿਖਾਰੀਆਂ ਦੀ ਤਾਦਾਦ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਸ਼ਹਿਰ ਦੇ ਲਗਭਗ ਹਰ ਚੌਂਕ ਵਿੱਚ ਇਹ ਬਾਹਰੀ ਸੂਬਿਆਂ ਤੋਂ ਆਏ ਲੋਕ ਸ਼ਹਿਰ ਵਾਸੀਆਂ ਨੂੰ ਤੰਗ ਪਰੇਸ਼ਾਨ ਕਰਦੇ ਵਿਖ ਜਾਂਦੇ ਹਨ। ਇਹ ਲੋਕ ਟ੍ਰੈਫਿਕ ਸਿਗਨਲ ਲਾਈਟਸ ਤੇ ਰੁਕੀਆਂ ਗੱਡੀਆਂ ਉੱਪਰ ਚੜ੍ਹ ਜਾਂਦੇ ਹਨ, ਜਿਸ ਨਾਲ ਕੋਈ ਹਾਦਸਾ ਵੀ ਵਾਪਰ ਸਕਦਾ ਹੈ। ਵੇਖਣ ਵਿੱਚ ਆਉਂਦਾ ਹੈ ਕਿ ਇਹ ਆਪਣੇ ਛੋਟੇ-ਛੋਟੇ ਬੱਚਿਆਂ ਦੇ ਨਾਮ ਤੇ ਲੋਕਾਂ ਤੋਂ ਪੈਸੇ ਮੰਗਦੇ ਹਨ ਜਾਂ ਫਿਰ ਗੱਡੀ ਦੇ ਸ਼ੀਸ਼ੇ ਸਾਫ਼ ਕਰਨ ਦੇ ਬਦਲੇ ਪੈਸੇ ਮੰਗਣ ਲੱਗ ਜਾਂਦੇ ਨੇ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਭਿਖਾਰੀਆਂ ਨੂੰ ਕਿਸੇ ਰਹਿਣ ਬਸੇਰੇ ਵਿੱਚ ਰੱਖਿਆ ਜਾਵੇ, ਤਾਂ ਜੋ ਇਹ ਆਮ ਪਬਲਿਕ ਨੂੰ ਇਸ ਤਰ੍ਹਾਂ ਪਰੇਸ਼ਾਨ ਨਾ ਕਰ ਸਕਣ।
ਪ੍ਰਸ਼ਾਸਨ ਨੂੰ ਦੇਣਾ ਚਾਹੀਦਾ ਜੀ, ਉਹਨਾਂ ਦੀ ਆਪ ਦੀਆਂ ਵੀ ਫੈਮਲੀਆਂ ਤੰਗ ਹੁੰਦੀਆਂ, ਸਾਰੇ ਆ ਕੇ ਤੰਗ ਹੁੰਦੇ ਆ। ਜੇ ਹੁਣ ਗੱਡੀਆਂ ਨਾਲ ਕਿਤੇ ਹਿੱਟ ਹੁੱਟ ਹੋ ਜਾਣ, ਫਿਰ ਉਹ ਬਹਿ ਜਾਂਦੇ, ਪੈਸੇ ਮੰਗਣ ਬਹਿ ਜਾਂਦੇ ਆ। ਚਲੋ ਉਹ ਵੀ ਆਖਰ ਨੂੰ ਬੰਦੇ ਹੀ ਆ, ਉਹਨਾਂ ਨੂੰ ਆਪਣਾ ਕਮਾ ਕਮੂ ਕੇ ਖਾਣਾ ਚਾਹੀਦਾ, ਨਾ ਸਿਟੀ ਤੰਗ ਹੋਵੇ ਤੇ ਨਾ ਉਹ ਆਪ ਤੰਗ ਹੋਣ। ਬਸ ਇੰਨਾ ਹੀ ਕਹਿਣਾ ਜੀ, ਮਿਹਰਬਾਨੀ।
ਸਾਡਾ ਕਹਿਣਾ ਇਹੀ, ਇਹਨਾਂ ਨੂੰ ਕਿਤੇ ਸਹੂਲਤ ਦਿੱਤੀ ਜਾਵੇ ਜਿੱਥੇ ਜਾ ਕੇ ਰਹਿ ਸਕਣ। ਜਿਹੜਾ ਇਹਨਾਂ ਨੂੰ ਇੱਥੇ ਚੌਂਕਾਂ ਦੇ ਵਿੱਚ ਖੜ੍ਹੇ ਹੁੰਦੇ ਆ, ਐਕਸੀਡੈਂਟ ਹੁੰਦੇ ਇਹਨਾਂ ਕਰਕੇ, ਇਹਨਾਂ ਦਾ ਧਿਆਨ ਦਿੱਤਾ ਜਾਵੇ।
ਜੀ ਕਿ ਦੇਖੋ, ਇਹਨਾਂ 'ਚ ਚੰਗੇ ਭਲੇ ਵੀ ਕਈ ਬੈਠੇ ਹੋਏ ਨੇ। ਕਈ ਤਾਂ ਵੈਸੇ ਮੰਗਦੇ ਨੇ, ਉਹ ਮੰਗਣ ਦੇ ਹੀ ਕਾਬਲ ਨੇ, ਲੇਕਿਨ ਕਈ ਚੰਗੇ ਭਲੇ ਵੀ ਬੈਠੇ ਕਿਉਂਕਿ ਧੰਦਾ ਬੜਾ ਵਧੀਆ ਚੱਲਦਾ। ਸਾਡੇ ਪੰਜਾਬੀਆਂ ਦੀ ਆਦਤ ਹੈ ਕਿ ਅਸੀਂ ਦਾਨ ਪੁੰਨ 'ਚ ਬਹੁਤ ਦਲੇਰ ਹਾਂ, ਭਾਵੇਂ ਉਹ ਜਾਇਜ਼ ਹੈ ਤੇ ਭਾਵੇਂ ਨਜਾਇਜ਼ ਹੈ। ਅਸੀਂ ਨਜਾਇਜ਼ ਹੀ ਦਾਨ ਪੁੰਨ ਕਰੀ ਜਾਂਦੇ ਹਾਂ। ਇੱਕ ਸੰਸਥਾ ਬਣੀ ਹੋਣੀ ਚਾਹੀਦੀ, ਉਸ ਸੰਸਥਾ ਦੇ ਤਹਿਤ ਇਹਨਾਂ ਨੂੰ ਚਲੋ ਰੱਖਿਆ ਜਾਏ। ਨਹੀਂ ਕੁਝ ਕਰ ਸਕਦਾ ਕੋਈ ਹੈਗਾ, ਕੋਈ ਹੈਂਡੀਕੈਪਡ ਹੈ ਜਾਂ ਬਜ਼ੁਰਗ ਆ, ਨਹੀਂ ਕਰ ਸਕਦਾ, ਚਲੋ ਉਹਨਾਂ ਦਾ ਤੇ ਧਿਆਨ ਕੀਤਾ ਜਾਏ। ਤੇ ਦੂਸਰਿਆਂ ਦੇ ਨਾਲ ਵੇਖ ਕੇ ਹੋ ਜਾਂਦੇ ਨੇ ਸ਼ੁਰੂ ਵੀ ਇਹਨਾਂ ਨੂੰ ਵਾਧੂ ਕਿਰਪਾ ਹੈ। ਸ਼ਨੀਵਾਰ ਤੁਸੀਂ ਦੇਖੋ, ਇਹ ਰੱਜੇ ਪੁੱਜੇ ਹੁੰਦੇ ਨੇ। ਜਨਤਾ ਜਾਗਰੂਕ ਨਹੀਂ, ਉਨੀ ਦੇਰ ਕੁਝ ਵੀ ਨਹੀਂ ਹੋ ਸਕਦਾ, ਖਾਸ ਕਰ ਪੰਜਾਬ ਦੇ ਵਿੱਚ, ਕਿਉਂਕਿ ਇੱਥੋਂ ਦੀ ਜਨਤਾ ਬਿਲਕੁਲ ਹੀ ਇਦਾਂ ਦੀ ਹੋ ਗਈ ਆ ਕਿ ਮਤਲਬ ਇੱਕ ਕੋਈ ਲੈਕਚਰ ਦਿੰਦਾ, ਉਹਦੇ ਮਗਰ ਹੀ ਤੁਰ ਪੈਂਦੇ ਨੇ। ਜਾਇਜ਼ ਨਜਾਇਜ਼, ਸਹੀ ਗਲਤ ਦੇਖਣ ਦੀ ਕੋਈ ਲੋੜ ਨਹੀਂ ਹੈ। ਮੈਂ ਤੇ ਇਹੀ ਕਹਾਂਗਾ, ਜਨਤਾ ਨੂੰ ਅਪੀਲ ਕਰਾਂਗਾ। ਹੁਣ ਮੈਂ ਲੀਡਰਾਂ ਸ਼ੀਡਰਾਂ ਨੂੰ ਨਹੀਂ ਅਪੀਲ ਕਰਦਾ ਵੀ ਇਹ ਕੁਝ ਸੁਧਾਰ ਕਰਨ। ਜਨਤਾ ਅਪੀਲ ਕਰੇ, ਜਨਤਾ ਸਿੱਖੇ ਵੀ ਇਹਨਾਂ ਨੂੰ ਕੀ ਕਰਨਾ। ਜੇ ਕਿਸੇ ਦਾ ਦਾਨ ਪੁੰਨ ਦਾ ਮੂਡ ਹੈ, ਕਿਸੇ ਸੰਸਥਾ ਨਾਲ ਜੁੜੋ, ਉਸ ਸੰਸਥਾ ਦੇ ਤਹਿਤ ਇਹਨਾਂ ਨੂੰ ਰੱਖੋ, ਇਹਨਾਂ ਨੂੰ ਵਸਾਓ। ਚਲੋ ਇਹਨਾਂ ਦਾ ਕੁਝ ਕਰ ਸਕਦੇ ਹੋ, ਕਰੋ, ਜਿਹਦੇ ਕਰਨ ਦੀ ਲੋੜ ਆ। ਜਿਹਦੇ ਕਰਨ ਦੀ ਲੋੜ ਹੀ ਨਹੀਂ, ਉਹਨੂੰ ਵੀ ਪਾਲੀ ਜਾਂਦੇ ਨੇ। ਬਿਲਕੁਲ ਜੀ, ਪ੍ਰਸ਼ਾਸਨ ਨੂੰ ਤੇ ਦੇਖੋ ਜ਼ਿਆਦਾ ਧਿਆਨ ਦੇਣਾ ਚਾਹੀਦਾ, ਕਿਉਂਕਿ ਪ੍ਰਸ਼ਾਸਨ ਤੇ ਜਿਨ੍ਹਾਂ ਨੂੰ ਅਸੀਂ ਗੱਦੀਆਂ ਤੇ ਬਿਠਾਉਂਦੇ ਹਾਂ, ਸਰਪ੍ਰਸਤ ਮੰਨ ਕੇ ਬਿਠਾਉਂਦੇ ਹਾਂ, ਆਪਣੇ ਮਾਂ ਪਿਓ ਕਹਿੰਦੇ ਆ ਇਹਨਾਂ ਨੂੰ, ਜਿਸ ਤਰ੍ਹਾਂ ਮਾਂ ਪਿਓ ਇੱਕ ਪਰਿਵਾਰ ਨੂੰ ਪਾਲਦੇ, ਇਹਨਾਂ ਸਾਡੇ ਸ਼ਹਿਰ ਨੂੰ ਪਾਲਣਾ। ਤੇ ਪ੍ਰਸ਼ਾਸਨ ਦੀਆਂ ਤਾਂ ਬਹੁਤ ਹੀ ਜ਼ਿੰਮੇਵਾਰੀਆਂ ਨੇ, ਇਕੱਲੀ ਭਿਖਾਰੀਆਂ ਪ੍ਰਤੀ ਨਹੀਂ, ਕਈਆਂ ਦੇ ਪ੍ਰਤੀ ਹੈ। ਟ੍ਰੈਫਿਕ ਇੰਨਾ ਜ਼ਬਰਦਸਤ ਖਰਾਬ ਹੋ ਜਾਂਦਾ, ਕਿਸੇ ਨੂੰ ਨਹੀਂ ਕਹਿੰਦੇ ਵੀ ਕਾਰ ਦੇ ਮਗਰ ਕਾਰ ਲਾਓ, ਰੈੱਡ ਲਾਈਟ 'ਚੋਂ ਲੋਕ ਨਿਕਲੀ ਜਾਂਦੇ ਨੇ ਫਟਾਫਟ। ਬਿਲਕੁਲ, ਉਹਨਾਂ ਨੂੰ ਤਾਂ ਦੇਖੋ ਇਹਨਾਂ ਨੇ ਬਿਜ਼ਨਸ ਬਣਾ ਲਿਆ ਨਾ, ਉਹਨਾਂ ਨੂੰ ਤਾਂ ਹੁਣ ਉਹਨਾਂ ਨੂੰ ਦੇਖ ਕੇ ਜ਼ਿਆਦਾ ਕੋਈ ਲੋਕ ਨਾਲ ਹੈਲਪ ਕਰਦੇ ਨੇ। ਹੁਣ ਉਹ ਸ਼ੀਸ਼ਾ ਕਾਰ ਦਾ ਸਾਫ਼ ਕਰਦੇ ਨੇ, ਉਹਦੀ ਜ਼ਰੂਰਤ ਹੈ ਜਾਂ ਨਹੀਂ ਜ਼ਰੂਰਤ, ਉਹਨੂੰ ਸਾਫ਼ ਕਰਦੇ। ਭਿਖਾਰੀ ਵੀ ਦੇਖੋ ਵੀ ਇਸ ਤਰ੍ਹਾਂ ਮਿਹਨਤ ਕਰਨੀ ਜਾਣਦਾ, ਉਸ ਤਰ੍ਹਾਂ ਮਿਹਨਤ ਕਰਨੀ ਨਹੀਂ ਜਾਣਦਾ। ਤੇ ਮੇਰੀ ਅਪੀਲ ਇਹ ਜੀ ਕਿ ਇਹਨਾਂ ਨੂੰ ਠੀਕ ਰਸਤਾ ਜਨਤਾ ਦੇਖੇ ਔਰ ਦਿਖਾਏ।
ਸ਼ਹਿਰ ਦੇ ਵਿੱਚ ਵੱਧਦੀ ਭਿਖਾਰੀਆਂ ਦੀ ਤਾਦਾਦ ਇੰਨੀ ਹੋ ਚੁੱਕੀ ਹੈ ਕਿ ਹਰ ਸ਼ਹਿਰ ਦੇ ਕੋਨੇ-ਕੋਨੇ 'ਚ, ਸ਼ਹਿਰ ਦੀਆਂ ਸੜਕਾਂ 'ਚ ਹਰ ਜਗ੍ਹਾ ਦੇਖਣ ਨੂੰ ਮਿਲਦੇ ਨੇ। ਕਾਰਨ ਹੈ ਕਿ ਪੈਸੇ ਮੰਗਣ ਦੀ ਆੜ ਦੇ ਵਿੱਚ ਗੱਡੀਆਂ ਨੂੰ ਸਾਫ਼ ਕਰਦੇ ਨੇ ਔਰ ਸਾਫ਼ ਕਰਦਿਆਂ ਇਹਨਾਂ ਦੇ ਨਾਲ ਛੋਟੇ ਬੱਚੇ ਵੀ ਹੁੰਦੇ ਨੇ ਔਰ ਨੰਗੇ ਪੈਰੀ ਉਹ ਬੱਚੇ ਛੋਟੇ, ਲਾਪਰਵਾਹੀ ਕਿਤੇ ਲੋਕਾਂ ਦਾ ਕੋਈ ਨੁਕਸਾਨ ਹੈ ਜਾਂ ਬੱਚਿਆਂ ਦਾ ਕੋਈ ਨੁਕਸਾਨ ਨਾ ਹੋ ਜਾਵੇ, ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦਿੰਦਾ। ਔਰ ਸਾਡੀ Fastway ਟੀਮ ਵੱਲੋਂ ਬਾਰ-ਬਾਰ ਖਬਰਾਂ ਦਿਖਾ ਕੇ ਪ੍ਰਸ਼ਾਸਨ ਨੂੰ, ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ ਕਿ ਇਸ ਮੁੱਦੇ ਨੂੰ ਲੈ ਕੇ ਪ੍ਰਸ਼ਾਸਨ ਨੂੰ ਧਿਆਨ ਲਵੇ ਔਰ ਇਹਨਾਂ ਦੇ ਜਿੱਥੇ ਬਣਦੀ ਕੋਈ ਸਹੀ ਜਗ੍ਹਾ ਉਹਨਾਂ ਨੂੰ ਉੱਥੇ ਕਿਤੇ ਰੱਖਿਆ ਜਾਵੇ, ਤਾਂ ਜੋ ਲੋਕਾਂ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਔਰ ਜਿਹੜੇ ਇਹ ਮੰਗਦੇ ਨੇ, ਛੋਟੇ ਬੱਚੇ ਇਹਨਾਂ ਨਾਲ ਹੁੰਦੇ ਨੇ, ਉਹਨਾਂ ਦਾ ਕੋਈ ਨੁਕਸਾਨ ਵੀ ਨਾ ਹੋਵੇ। ਤੇ ਸੋ ਸਾਡੇ ਨਾਲ ਗੱਲਬਾਤ ਕਰਦੇ ਆ, ਲੋਕਾਂ ਦਾ ਵੀ ਆਖਣਾ ਹੈ ਕਿ ਜਾਂ ਸੇਵਾ ਸੁਸਾਇਟੀਆਂ ਜਾਂ ਆਮ ਲੋਕ ਵੀ ਜਿੱਥੇ ਕੋਈ ਦਾਨ ਪੁੰਨ ਕਰਨਾ ਚਾਹੁੰਦੇ ਨੇ, ਦਾਨ ਪੁੰਨ ਜਾਂ ਕੋਈ ਸੇਵਾ ਸੁਸਾਇਟੀਆਂ ਹੈਗੇ ਨੇ, ਉਹ ਕੋਈ ਟਰਸਟ ਬਣਾ ਕੇ ਇਹਨਾਂ ਨੂੰ ਕਿਤੇ ਉੱਥੇ ਰੱਖਣ, ਪ੍ਰਸ਼ਾਸਨ ਦਾ ਸਹਿਯੋਗ ਕਰਨ ਉਹ ਵੀ, ਜਾਂ ਪ੍ਰਸ਼ਾਸਨ ਕੋਈ ਇਦਾਂ ਦੀ ਕੋਈ ਸੁਸਾਇਟੀ ਬਣਾ ਛੱਡੇ ਜਿਹਦੇ ਵਿੱਚ ਦਾਨ ਪੁੰਨ ਵੀ ਆਉਂਦਾ ਰਹੇ ਔਰ ਇਹਨਾਂ ਨੂੰ ਵੀ ਕਿਸੇ ਜਗ੍ਹਾ ਮਿਲ ਸਕੇ। ਹੁਣ ਦੇਖਣਾ ਹੋਊਗਾ ਸਾਡੀ ਇਸ ਖਬਰ ਤੋਂ ਬਾਅਦ ਪ੍ਰਸ਼ਾਸਨ ਇਸ ਵੱਲ ਕਿੰਨਾ ਧਿਆਨ ਦਿੰਦਾ ਹੈ ਕਿ ਸ਼ਹਿਰ ਦੇ ਵਿੱਚ ਜਿਹੜੇ ਵੱਧਦੇ ਭਿਖਾਰੀਆਂ ਦੀ ਤਾਦਾਦ ਹੈ ਉਹ ਕਿੰਨੀ ਜਲਦੀ ਹਟਾਈ ਜਾਂਦੀ ਹੈ ਔਰ ਇਹਨਾਂ ਨੂੰ ਜਿੱਥੇ ਬਣਦੀ ਜਗ੍ਹਾ ਉੱਥੇ ਦਿਲਵਾਈ ਜਾਂਦੀ ਹੈ। ਕੈਮਰਾਮੈਨ ਰਕੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।